ਸਲੋਕ ਸ਼ੇਖ ਫਰੀਦ ਜੀ ਕੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਹੱਲਾ ਪੰਜਵਾਂ। ਫਰੀਦਾ ਦੁੱਖ ਸੁਖ ਇੱਕ ਕਰ, ਦਿਲ ਤੇ ਲਾਹ ਵਿਕਾਰ। ਅੱਲਾ ਭਾਵੇ ਸੋ ਭਲਾ, ਤਾਂ ਲੱਭੀ ਦਰਬਾਰ। ਮਹੱਲਾ ਪੰਜਵਾਂ। ਫਰੀਦਾ ਦੁਨੀ ਬਜਾਈ ਤੂੰ ਵੀ ਬੱਜੇ ਨਾਲ, ਸੋਈ ਜੀਉ ਨ ਬੱਝਦਾ ਜਿਸ ਅੱਲਾ ਕਰਦਾ ਸਾਰ। ਮਹੱਲਾ ਪੰਜਵਾਂ। ਫਰੀਦਾ ਦਿਲ ਰਤਾ ਇਸ ਦੁਨੀ ਸਿਓ, ਦੁਨੀ ਨਾ ਕਿਤੇ ਕੰਮ। ਮਿਸਲ ਫਕੀਰਾ ਗਾਖੜੀ, ਸੋ ਪਾਈਏ ਪੂਰ ਕਰਮ। ਪਹਿਲੇ ਪਹਿਰੇ ਫੁੱਲੜਾ, ਫਲ ਵੀ ਪਛਾ ਰਾਤ। ਜੋ ਜਗਨ ਲਹਿਨ ਸੇ, ਸਾਈ ਕੰਨੋਂ ਦਾਤ। ਦਾਤੀ ਸਾਹਿਬ ਸੰਧਿਆ, ਕਿਆ ਚੱਲੇ ਤਿਸ ਨਾਲ। ਇੱਕ ਜਗੰਦੇ ਨਾ ਲਹਿਨ, ਇਕ ਨਾ ਸੁੱਤਿਆ ਦੇ ਉਠਾਲ। ਢੋਡਿੰਦੀਏ ਸੁਹਾਗ ਕੋ, ਤੋ ਤਨ ਕਾਈ ਕੋਰ। ਜਿਨਾ ਨਾਉ ਸੁਹਾਗਣੀ, ਤਿਨਾ ਚਾਕ ਨਾ ਹੋਰ। ਢੋਡਿੰਦੀਏ ਸੁਹਾਗ ਕੋ, ਤੋ ਤਨ ਕਾਈ ਕੋਰ। ਜਿਨਾ ਨਾਉ ਸੁਹਾਗਣੀ, ਤਿਨਾ ਚਾਕ ਨਾ ਹੋਰ। ਇਹ ਸ਼ਲੋਕ ਸਤਿਗੁਰ ਫਰੀਦ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰੇ ਹੋਏ ਧੰਨ ਧੰਨ ਚਵਰ ਛਤਰ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਸ਼ੋਭਿਤ ਹਨ। ਪੰਜਵੇਂ ਪਾਤਸ਼ਾਹ ਕਹਿ ਰਹੇ ਹੈ ਫਰੀਦਾ ਦੁੱਖ ਸੁੱਖ ਇੱਕ ਕਰ, ਦਿਲ ਤੇ ਲਾਹ ਵਿਕਾਰ, ਅੱਲਾ ਭਾਵੇ ਸੋ ਭਲਾ ਤਾਂ ਲੱਭੀ ਦਰਬਾਰ। ਸਤਿਗੁਰੂ ਸਮਝਾ ਰਿਹਾ ਕਿ ਜਦੋਂ ਦੁੱਖ ਤੇ ਸੁੱਖ ਇੱਕ ਬੰਦਾ ਮੰਨ ਲੈਂਦਾ, ਨਾ ਉਹਨੂੰ ਦੁੱਖ ਦਾ ਦੁੱਖ ਹੈ, ਨਾ ਸੁੱਖ ਦੀ ਕੋਈ ਖੁਸ਼ੀ ਹੈ, ਅਤੇ ਉਹਦੇ ਦਿਲ ਦੇ ਉੱਤੋਂ ਵਿਕਾਰਾਂ ਦਾ ਖਾਤਮਾ ਹੋ ਜਾਂਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਖਤਮ ਹੋ ਜਾਂਦੇ, ਚੁਗਲੀ ਨਿੰਦਿਆ ਖਤਮ ਹੋ ਜਾਂਦੀ ਹੈ, ਵਾਸ਼ਨਾਵਾਂ ਖਤਮ ਹੋ ਜਾਂਦੀਆਂ। ਫਿਰ ਉਹ ਇਸ ਹਾਲਾਤ ਦੇ ਵਿੱਚ ਚਲੇ ਜਾਂਦਾ, ਅੱਲਾ ਭਾਵੇ ਸੋ ਭਲਾ। ਜੋ ਵੀ ਪਰਮਾਤਮਾ ਕਰ ਰਿਹਾ ਉਹਨੂੰ ਚੰਗਾ ਲੱਗਦਾ, ਜੋ ਵੀ ਉਹਦੇ ਜੀਵਨ ਦੇ ਵਿੱਚ ਵਾਪਰ ਰਿਹਾ ਉਹ ਉਸ ਦੀ ਰਹਿਮਤ ਸਮਝਦਾ, ਤਾਂ ਲੱਭੀ ਦਰਬਾਰ। ਫਿਰ ਉਸ ਨੂੰ ਉਸ ਪਰਮਾਤਮਾ ਦੇ ਦਰਸ਼ਨ ਹੋ ਜਾਂਦੇ ਹੈ, ਉਹ ਦਰਬਾਰ ਦਿਸ ਪੈਂਦਾ ਜਿਹੜਾ ਇਸ ਕਾਇਆ ਦੇ ਅੰਦਰ ਹੀ 10ਵੇਂ ਦਵਾਰ ਦੇ ਵਿੱਚ ਜੋਤ ਜਗ ਰਹੀ ਹੈ, ਜਿਹੜੀ ਕਿ ਦੁਨਿਆਵੀ ਲੋਕਾਂ ਨੂੰ ਨਜ਼ਰ ਨਹੀਂ ਆ ਰਹੀ, ਪਰ ਜਿਹੜੇ 9 ਦਰਵਾਜ਼ੇ ਦੁਨੀਆ ਲਈ ਬੰਦ ਕਰ ਦਿੰਦੇ ਹੈ, ਉਹਨਾਂ ਨੂੰ 10ਵਾਂ ਦਵਾਰ ਫਿਰ ਬੇਗਮਪੁਰਾ ਫਿਰ ਨਜ਼ਰ ਆਉਂਦਾ। ਸੋ ਇਸੇ ਕਰਕੇ ਉਹ ਕਹਿੰਦੇ ਕਿ ਤੂੰ ਦੁੱਖ ਤੇ ਸੁੱਖ ਨੂੰ ਇੱਕ ਕਰ, ਹਰਖ ਸੋਗ ਜਾ ਕੇ ਨਹੀਂ ਬੈਰੀ ਮੀਤ ਸਮਾਨ। ਨਾ ਤੈਨੂੰ ਕੋਈ ਖੁਸ਼ੀ ਹੋਵੇ ਨਾ ਗਮੀ ਹੋਵੇ, ਤੇ ਨਾ ਬੈਰੀ ਹੋਵੇ ਤਾਂ ਨਾ ਮਿੱਤਰ ਹੋਵੇ। ਜਦੋਂ ਇਸ ਪੋਜੀਸ਼ਨ ਦੇ ਵਿੱਚ ਮਨ ਜਿਹੜਾ ਉਹ ਪਹੁੰਚ ਜਾਂਦਾ ਤਾਂ ਫਿਰ ਕਹਿੰਦੇ ਅਫਰ ਅਵਸਥਾ, ਉਸ ਨੂੰ ਸੁਨ ਅਵਸਥਾ ਚ ਕਹਿੰਦੇ ਆ, ਕਿਉਂਕਿ ਵਾਸ਼ਨਾਵਾਂ ਖਤਮ ਹੋ ਜਾਂਦੀਆਂ। ਇਸੇ ਕਰਕੇ ਗੁਰੂ ਮਹਾਰਾਜ ਜੀ ਕਹਿ ਰਹੇ, ਸਹਿ ਕਹੇ ਸੋ ਕੀਜੇ ਤਨ ਮਨੋ, ਦੀਜੇ ਐਸਾ ਪਰਮਲ ਲਾਈਏ, ਏਵ ਕਰਹਿ ਸੁਹਾਗਣੀ ਭੈਣੇ ਇਨੀ ਬਾਤੀ ਸੋ ਪਾਈਏ। ਕਹਿੰਦੇ ਆਪਣੇ ਪ੍ਰਭੂ ਨੂੰ ਜਦੋਂ ਤੱਕ ਖੁਸ਼ ਕਰਨਾ ਤਾਂ ਜੋ ਵੀ ਹੋ ਰਿਹਾ ਤਨ ਮਨ ਜਿਹੜਾ ਉਸ ਨੂੰ ਅਰਪਣ ਕਰਦੇ, ਐਸਾ ਤੋਂ ਰੰਗ ਦੇ ਵਿੱਚ ਰੰਗੀ ਜਾ ਕਿ ਇਹ ਜੀਵ ਆਤਮਾ ਉਸ ਦੇ ਦਰਬਾਰ ਦੇ ਵਿੱਚ ਜਾ ਕੇ ਜਦੋਂ ਪਹੁੰਚਦੀ ਹੈ ਤਾਂ ਇਸ ਨੂੰ ਬਹੁਤ ਹੀ ਪ੍ਰੇਮ ਮਿਲਦਾ। ਏਵ ਕਹੇ ਸੁਹਾਗਣੀ, ਉਸ ਨੂੰ ਹੀ ਸੁਹਾਗਣ ਕਹਿੰਦੇ ਕਿਹਾ ਜਾਂਦਾ, ਉਸ ਦਾ ਹੀ ਜੀਵਨ ਸਫਲ ਹੁੰਦਾ, ਕਿਉਂਕਿ ਇੱਥੋਂ ਜਾਣਾ ਹੈ, ਇੱਥੋਂ ਜਾਣਾ ਹੈ। ਇਸ ਕਰਕੇ ਉਸ ਪਤੀ ਨੂੰ ਜੇਕਰ ਮਿਲਣਾ ਹੈ, ਜੋ ਵੀ ਪਰਮਾਤਮਾ ਕਰ ਰਿਹਾ ਹੈ ਉਸ ਨੂੰ ਭਲਾ ਕਰਕੇ ਮੰਨ, ਚੰਗਾ ਕਰਕੇ ਮੰਨ। ਭੈਣੇ ਇਨੀ ਬਾਤੀ ਸੋ ਪਾਈਏ। ਹੇ ਸਹੇਲਿਓ, ਜੇਕਰ ਉਸ ਪਤੀ ਨੂੰ ਮਿਲਣਾ ਹੈ ਤਾਂ ਸਾਨੂੰ ਉਸ ਦੀ ਰਜ਼ਾ ਦੇ ਵਿੱਚ ਸਾਰੇ ਸੁੱਖ ਦੁੱਖ ਜਿਹੜੇ ਆ ਇੱਕ ਕਰ ਲੈਣੇ ਚਾਹੀਦੇ। ਇਹ ਨਹੀਂ ਕਿ ਸੁੱਖ ਦੀ ਖੁਸ਼ੀ ਹੈ ਤੇ ਦੁੱਖ ਦਾ ਗਮ ਹੈ, ਕੋਈ ਹਰਖ ਸੋਗ ਨਹੀਂ ਹੋਣਾ ਚਾਹੀਦਾ, ਕੋਈ ਲੋਭ ਮੋਹ ਨਹੀਂ ਹੋਣਾ ਚਾਹੀਦਾ। ਫਿਰ ਜਦੋਂ ਇਸ ਅਵਸਥਾ 'ਚ ਜੀਵਾਤਮਾ ਜਾਂਦੀ ਹੈ, ਫਿਰ ਉਹਨੂੰ ਸੁਹਾਗਣ ਕਿਹਾ ਜਾਂਦਾ, ਕਿਉਂਕਿ ਉਸ ਨੂੰ ਕਿਸੇ ਦਾ ਹੋਰ ਹੈ ਹੀ ਨਹੀਂ ਸਿਵਾਏ ਇਹ ਦੁਨੀਆ ਜਿਹੜੀ ਦੁਬਿਧਾ ਹੈ, ਉਹ ਖਤਮ ਹੋ ਜਾਂਦੀ ਹੈ। ਪੰਜਵੇਂ ਪਾਤਸ਼ਾਹ ਕਹਿ ਰਹੇ, ਫਰੀਦਾ ਦੁਨੀ ਬਜਾਈ ਤੂੰ ਵੀ ਬੱਜੇ ਨਾਲ, ਸੋਈ ਜੀਉ ਨਾ ਬੱਝਦਾ ਜਿਸ ਅੱਲਾ ਕਰਦਾ ਸਾਰ। ਕਹਿੰਦੇ ਜੋ ਦੁਨੀਆ ਤੇ ਹੋ ਰਿਹਾ, ਤੂੰ ਵੀ ਉਹੀ ਕਰੀ ਜਾਂਦਾ। ਦੁਨੀਆ ਕੀ ਕਰ ਰਹੀ ਹੈ? ਦੁਨੀਆ ਪਦਾਰਥਾਂ 'ਚ ਮੋਹ ਪਈ ਹੈ, ਰਿਸ਼ਤੇ ਨਾਤਿਆਂ ਦੇ ਮੋਹ ਦੇ ਵਿੱਚ ਪਈ ਹੈ। ਫਿਰ ਜੋ ਦੁਨੀਆ ਕਰ ਰਹੀ ਹੈ, ਜੇ ਤੂੰ ਵੀ ਕਰ ਰਿਹਾ ਹੈ, ਤਾਂ ਪਤੀ ਦੇ ਨਾਲ ਤਾਂ ਤੂੰ ਫਿਰ ਮਿਲ ਨਹੀਂ ਸਕਦਾ। ਫਿਰ ਜੀਵਾਤਮਾ ਪਤੀ ਨਾਲ ਨਹੀਂ ਮਿਲ ਸਕਦੀ, ਕਿਉਂਕਿ ਮੁਕਤੀ ਤਾਂ ਮਿਲਣੀ ਹੈ ਜਦੋਂ ਇਸ ਦੁਨੀਆ ਨੂੰ ਕੂੜ ਦੀ ਦੀਵਾਰ ਸਮਝ ਕੇ ਤੋੜ ਦਿੱਤਾ। ਆਤਮਾ ਤੇ ਪਰਮਾਤਮਾ ਦੇ ਵਿਚਕਾਰ ਇਹ ਦੁਨੀਆ ਦੀ ਦੀਵਾਰ ਹੈ, ਜਿਹੜੀ ਉਸ ਦੀ ਛਾਂ ਹੈ। ਇਹ ਛਾਂ ਕਿਉਂਕਿ ਪਰਮਾਤਮਾ ਦੀ, ਇਸ ਕਰਕੇ ਚੰਗੀ ਬਹੁਤ ਲੱਗਦੀ ਹੈ। ਜਿਸ ਦੇ ਛਾਂ ਹੈ, ਜਿਸ ਰੁੱਖ ਦੀ ਛਾਂ ਹੈ, ਉਸ ਰੁੱਖ ਨੂੰ ਭੁੱਲ ਕੇ ਇਸ ਛਾਂ ਨੂੰ ਪਿਆਰ ਕੀਤਾ ਹੋਇਆ। ਇਸੇ ਕਰਕੇ ਕਹਿੰਦੇ ਦੁਨੀਆ ਬਜਾਈ ਤੂੰ ਵੀ ਬੱਜੇ ਨਾਲ। ਜੋ ਦੁਨੀਆ ਕਰ ਰਹੀ ਹੈ, ਤੂੰ ਵੀ ਕਰੀ ਜਾ ਰਿਹਾ। ਜੋ ਦੁਨੀਆ ਪਦਾਰਥਾਂ ਨੂੰ ਇਕੱਠਾ ਕਰ ਰਹੀ, ਤੂੰ ਵੀ ਕਰ ਰਿਹਾ। ਜੇ ਦੁਨੀਆ ਰਿਸ਼ਤੇ ਨਾਤੇ 'ਚ ਡੁੱਬੀ ਹੋਈ, ਤੂੰ ਵੀ ਡੁੱਬਿਆ ਹੋਇਆ। ਸੋਈ ਜੀਉ ਨਾ ਬੱਝਦਾ ਜਿਸ ਅੱਲਾ ਕਰਦਾ ਸਾਰ। ਸਿਰਫ ਕਹਿੰਦੇ ਉਹ ਜੀਵਾਤਮਾ ਨਹੀਂ ਕਰਦੀ ਜਿਹਦੇ ਨਾਲ ਪਰਮਾਤਮਾ ਆਪਣੀ ਕਿਰਪਾ ਕਰਦਾ, ਜਿਸ ਦੇ ਉੱਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਜਿਸ ਤੇ ਕਿਰਪਾ ਹੁੰਦੀ ਹੈ, ਉਸ ਨੂੰ ਮੋਖ ਦੁਆਰ ਮਿਲ ਜਾਂਦਾ। ਇਸੇ ਕਰਕੇ ਤੀਜੇ ਪਾਤਸ਼ਾਹ ਕਹਿ ਰਹੇ ਹੈ, ਗਤ ਮੁਕਤੀ ਕਦੇ ਨਾ ਹੋਵੇ ਹਉਮੈ ਕਰਮ ਕਮਾ, ਸਾਹਿਬ ਭਾਵੇ ਸੋ ਥੀਏ ਪਈਏ ਕਿਰਤ ਫਿਰਾ। ਕਹਿੰਦੇ ਮੁਕਤੀ ਕਦੇ ਵੀ ਨਹੀਂ ਹੋਣੀ, ਕਿਉਂਕਿ ਜਦ ਤੇਰਾ ਹਉਮੈ ਦੇ ਵਿੱਚ ਪਿਆ ਹੋਇਆ, ਮੋਹ ਮਾਇਆ ਦੇ ਵਿੱਚ ਪਿਆ ਹੋਇਆ, ਕਦੀ ਵੀ ਤੈਨੂੰ ਮੁਕਤੀ ਨਹੀਂ ਮਿਲ ਸਕਦੀ। ਇਹ ਮਾਰੂ ਰਾਗ ਚ ਤੀਜੇ ਪਾਤਸ਼ਾਹ ਕਹਿ ਰਹੇ ਹੈ, ਗਤ ਮੁਕਤੀ ਕਦੇ ਨਾ ਹੋਵੇ ਹਉਮੈ ਕਰਮ ਕਮਾ। ਜੇਕਰ ਤੂੰ ਪਦਾਰਥਾਂ ਦੇ ਵਿੱਚ ਪਿਆ, ਰਿਸ਼ਤੇ ਨਾਤਿਆਂ ਦੇ ਵਿੱਚ ਪਿਆ, ਤੇ ਫਿਰ ਤਾਂ ਤੂੰ ਦੁਨੀਆ ਦੇ ਵਿੱਚ ਜਿਵੇਂ ਦੁਨੀਆ ਕਰ ਰਹੀ ਉਵੇਂ ਕਰ ਰਿਹਾ, ਫਿਰ ਤੈਨੂੰ ਮੋਖ ਦੁਆਰਾ ਕਿੱਥੋਂ ਮਿਲਣਾ? ਜੇ ਤੂੰ ਮੋਖ ਦੁਆਰਾ ਪਾਉਣਾ ਚਾਹੁੰਦਾ, ਸਾਹਿਬ ਭਾਵੇ ਸੋ ਥੀਏ, ਜੋ ਪਰਮਾਤਮਾ ਕਰ ਰਿਹਾ ਉਹਨੂੰ ਭਲਾ ਕਰਕੇ ਪਈਏ ਕਿਰਤ ਫਿਰਾ, ਉਹਦੀ ਸਿਫਤ ਸਲਾਹ ਦੇ ਵਿੱਚ ਰਹੀਏ, ਹਮੇਸ਼ਾ ਉਹਦੀ ਰਜ਼ਾ ਦੇ ਵਿੱਚ ਰਹੀਏ, ਫਿਰ ਤੈਨੂੰ ਉਸ ਦਾ ਦਰਬਾਰ ਦੇ ਦਰਸ਼ਨ ਹੋ ਸਕਦੇ ਹੈ, ਫਿਰ ਉਹ ਤੇਰੀ ਸਾਰ ਲੈ ਸਕਦਾ। ਨਹੀਂ ਤਾਂ ਜੋ ਦੁਨੀਆ ਕਰ ਰਹੀ ਹੈ, ਤੂੰ ਵੀ ਦੁਨੀਆ ਵਾਂਗੂ ਉੱਠ ਕੇ ਇੱਕ ਦਿਨ ਚਲੇ ਜਾਣਾ। ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨ ਪਾਏ, ਜਿਨ ਗੁਰਮੁਖ ਹਿਰਦੇ ਸੁੱਧ ਹੈ ਸੇਵ ਭਈ ਤਿਨ ਥਾਏ। ਇਹ ਤੀਜੇ ਪਾਤਸ਼ਾਹ ਸ੍ਰੀ ਰਾਗ ਦੇ ਵਿੱਚ ਕਹਿ ਰਹੇ ਹੈ। ਕਹਿੰਦੇ ਜਿੱਦਾਂ ਦੇਖਾ ਦੇਖੀ ਸਾਰੀ ਦੁਨੀਆ ਕਰ ਰਹੀ ਹੈ ਤੇ ਮਨਮੁਖ ਵੀ ਉਹੀ ਹੈ, ਕਿਉਂਕਿ ਜਿਹੜੇ ਮਨ ਦੇ ਪਿੱਛੇ ਲੱਗੇ ਹੋਏ ਹੈ ਉਹਨਾਂ ਨੂੰ ਸਮਝ ਹੀ ਨਹੀਂ ਲੱਗ ਰਹੀ ਵੀ ਅਸੀਂ ਕਿਉਂ ਕਰ ਰਹੇ ਹਾਂ। ਜਿਹੜੇ ਮਨਮੁਖ ਨਹੀਂ ਗੇ ਉਹ ਗੁਰਮੁਖ ਹੁੰਦੇ ਆ, ਉਹ ਗੁਰੂ ਦੇ ਰਜ਼ਾ ਦੇ ਵਿੱਚ ਚੱਲਦੇ ਆ, ਗੁਰੂ ਦੇ ਹੁਕਮ ਦੇ ਵਿੱਚ ਚੱਲਦੇ ਆ, ਫਿਰ ਉਹਨਾਂ ਨੂੰ ਸਾਰਾ ਕੁਝ ਪਤਾ ਲੱਗ ਜਾਂਦਾ। ਜਿਨ ਗੁਰਮੁਖ ਹਿਰਦੇ ਸ਼ੁੱਧ ਹੈ, ਜਿਨ੍ਹਾਂ ਗੁਰਮੁਖਾਂ ਦੇ ਕਹਿੰਦੇ ਹਿਰਦੇ ਸ਼ੁੱਧ ਹੋ ਗਏ, ਉਸ ਪਰਮਾਤਮਾ ਦੇ ਨਾਮ ਨੂੰ ਸਿਮਰ ਲਿਆ, ਸੇਵ ਭਈ ਤਿਨ ਥਾਏ, ਉਹਨਾਂ ਦੀ ਸੇਵਾ ਜਿਹੜੀ ਹੈ ਉਹ ਕਬੂਲ ਹੋ ਜਾਂਦੀ ਹੈ, ਉਸ ਪਰਮਾਤਮਾ ਦੇ ਦਰ ਤੇ ਉਹ ਪਹੁੰਚ ਜਾਂਦੇ ਹੈ। ਉਹਨਾਂ ਨੂੰ ਇਹ ਨਹੀਂ ਫਿਰ ਕਿ ਜਿਵੇਂ ਦੁਨੀਆ ਦੇ ਵਿੱਚ ਹੋ ਰਿਹਾ ਉਵੇਂ ਉਹ ਕਰਦੇ ਹੈ, ਉਹ ਤਾਂ ਉਹਦੀ ਰਜ਼ਾ ਦੇ ਵਿੱਚ, ਰੰਗ ਦੇ ਵਿੱਚ ਰੰਗੇ ਰਹਿੰਦੇ ਹੈ, ਪ੍ਰੇਮ ਦੇ ਵਿੱਚ ਰੰਗੇ ਰਹਿੰਦੇ ਹੈ, ਉਹਨਾਂ ਨੂੰ ਦੁਨੀਆ ਨਾਲ ਕੋਈ ਮਤਲਬ ਨਹੀਂ ਹੈ। ਪੰਜਵੇਂ ਪਾਤਸ਼ਾਹ ਕਹਿ ਰਹੇ ਹੈ ਅੱਗੇ, ਫਰੀਦਾ ਦਿਲ ਰਤਾ ਇਸ ਦੁਨੀ ਸੋ, ਦੁਨੀ ਨ ਕਿਤੇ ਕੰਮ, ਮਿਸਲ ਫਕੀਰਾਂ ਗਾਖੜੀ ਸੋ ਪਾਈਏ ਪੂਰ ਕਰਮ। ਕਹਿੰਦੇ ਜਿਹੜਾ ਦਿਲ ਹੈ ਉਹ ਤਾਂ ਇਸ ਦੁਨੀਆ ਦੇ ਵਿੱਚ ਤੂੰ ਲਾ ਕੇ ਬੈਠਾ, ਇਸ ਦੁਨੀਆ ਦੇ ਮੋਹ ਪਿਆਰ ਦੇ ਵਿੱਚ ਤਾਂ ਰੰਗ ਲਿਆ ਉਸਨੂੰ, ਦੁਨੀਆ ਦੇ ਵਿੱਚ ਮਸਤ ਹੋਇਆ ਬੈਠਾ, ਤੈਨੂੰ ਸਾਰ ਹੀ ਨਹੀਂ ਹੈ ਕਿ ਪਤਾ ਨਹੀਂ ਕਦੋਂ ਉੱਠ ਕੇ ਚਲੇ ਜਾਣਾ, ਭੁੱਲ ਬੈਠਾ ਤੂੰ। ਦੁਨੀਆ ਨਾ ਕਿਤੇ ਕੰਮ, ਇਹ ਤਾਂ ਦੁਨੀਆ ਕਿਤੇ ਤੇਰੇ ਕੰਮ ਹੀ ਨਹੀਂ ਸੀ ਆਉਣੀ, ਤੂੰ ਦਿਲ ਲਾ ਕੇ ਬੈਠਾ ਇਸ ਮਾਹੌਲ ਦੇ ਵਿੱਚ, ਰੰਗ ਲਿਆ ਆਪਣੇ ਆਪ ਨੂੰ ਤੇ ਕਿ ਮੈਂ ਤਾਂ ਇੱਥੇ ਰਹਿਣਾ। ਮਿਸਲ ਫਕੀਰਾਂ ਗਾਖੜੀ, ਜਿਹੜੀ ਫਕੀਰਾਂ ਦੀ ਮੰਜ਼ਿਲ ਹੈ ਬਹੁਤ ਔਖੀ ਹੈ, ਸੋ ਪਾਈਏ ਪੂਰ ਕਰਮ, ਜੇ ਕਿਤੇ ਉਹਦੀ ਕਿਰਪਾ ਹੋ ਜਾਵੇ, ਚੰਗੇ ਕਰਮ ਕਿਤੇ ਹੋ ਜਾਣ ਤਾਂ ਮਿਲਦੀ ਹੈ, ਕਿਉਂਕਿ ਫਕੀਰਾਂ ਦੀ ਮੰਜ਼ਿਲ ਬਹੁਤ ਔਖੀ ਹੈ। ਫਕੀਰਾ ਫਕੀਰੀ ਦੂਰ ਹੈ, ਜਿਤਨੀ ਲੰਬੀ ਖਜੂਰ, ਚੜ੍ਹ ਜਾਵੇਂ ਤਾਂ ਪੀਵੇਂ ਪ੍ਰੇਮ ਰਸ, ਡਿੱਗ ਪਵੇਂ ਤਾਂ ਚਿਕਨਾ ਚੂਰ। ਫਕੀਰਾਂ ਦੀ ਮੰਜ਼ਿਲ ਬੜੀ ਔਖੀ ਹੈ, ਪਰ ਦੁਨੀਆ ਜਿਹੜੀ ਹੈ ਉਹ ਇੰਨੀ ਕੁ ਮਿੱਠੀ ਹੈ ਤੇ ਬੰਦਾ ਆਪਣੇ ਆਪ ਨੂੰ ਇਹਦੇ ਵਿੱਚ ਗਵਾ ਲੈਂਦਾ। ਇਸੇ ਕਰਕੇ ਸਤਿਗੁਰ ਫਰੀਦ ਜੀ ਕਹਿੰਦੇ, ਫਰੀਦਾ ਦੀਨ ਗਵਾਇਆ ਦੁਨੀ ਸਿਓ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਆਪਣੇ ਆਪ ਤਾਂ ਕਹਿੰਦੇ ਕੁਹਾੜਾ ਮਾਰਿਆ ਆਪਣੇ ਪੈਰਾਂ ਤੇ, ਕਿਸੇ ਨੇ ਤੈਨੂੰ ਕਿਹਾ? ਤੇਰੇ ਕੋਲ ਇੱਕ ਦੋ ਚੁਆਇਸ ਸੀਗੀਆਂ, ਚਾਹੇ ਤੂੰ ਉਹਦੀ ਰਜ਼ਾ ਦੇ ਵਿੱਚ ਰਹਿ ਲੈਂਦਾ, ਚਾਹੇ ਤੂੰ ਦੁਨੀਆ ਦੇ ਵਿੱਚ ਰਹਿ ਲੈਂਦਾ, ਪਰ ਤੂੰ ਦੁਨੀਆ ਦੇ ਵਿੱਚ ਰਿਹਾ, ਉਹ ਹੁਣ ਦੁਨੀਆ ਜਿਹੜੀ ਤੇਰੇ ਕੰਮ ਨਹੀਂ ਆ ਰਹੀ, ਨਾ ਧੀਆਂ ਪੁੱਤਰ ਭੈਣ ਭਰਾ, ਨਾ ਮਾਇਆ ਜਿਹੜੀ ਇਕੱਠੀ ਕੀਤੀ, ਇੱਕ ਤੇਰੇ ਕੰਮ ਨਹੀਂ ਆਈ। ਇਸੇ ਕਰਕੇ ਉਹਨਾਂ ਨੇ ਫਿਰ ਕਿਹਾ ਕਿ ਪੰਜਵੇਂ ਪਾਤਸ਼ਾਹ ਆਪਣੇ ਸੋਰਠ ਰਾਗ ਦੇ ਵਿੱਚ ਸਮਝਾ ਰਹੇ ਹੈ, ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਬੜਭਾਗੀ ਪਾਏ, ਕੋਟ ਜਨਮ ਕਿਲਵਿਖ ਨਾਸੇ, ਹਰ ਚਰਣੀ ਚਿਤ ਲਾਏ। ਇਹ ਜਿਹੜਾ ਮਾਰਗ ਹੈ ਫਕੀਰੀ ਦਾ, ਇਹ ਤਾਂ ਉਹਦੀ ਕਿਰਪਾ ਦੇ ਨਾਲ ਮਿਲਦਾ। ਸੰਤ ਕਾ ਮਾਰਗ ਧਰਮ ਕੀ ਪੌੜੀ, ਸੰਤਾਂ ਦਾ ਮਾਰਗ ਜਿਹੜਾ ਹੈ ਮਿਲਣਾ ਬਹੁਤ ਔਖਾ ਹੈ, ਕਿਉਂਕਿ ਆਚਰਣ ਤੇ ਖੜਾ ਹੈ, ਸਾਰੇ ਦਾ ਸਾਰਾ ਆਚਰਣ ਤੇ ਖੜਾ ਹੈ। ਇਸੇ ਕਰਕੇ ਸੰਤਾਂ ਦੇ ਆਚਰਣ ਦੀ ਮੰਗ ਕੀਤੀ ਸਤਿਗੁਰੂ ਰਵਿਦਾਸ ਮਹਾਰਾਜ ਨੇ, ਸੰਤ ਆਚਰਣ ਸੰਤ ਚੋ ਮਾਰਗ, ਸੰਤ ਚੋ ਓਲਗ ਲੱਗਣੀ, ਔਰ ਇੱਕ ਮਾਗੋ ਭਗਤ ਚਿੰਤਮਣੀ। ਇਹ ਜਿਹੜਾ ਧਰਮ ਦੀ ਪੌੜੀ, ਰਸਤਾ ਜਿਹੜਾ ਧਰਮ ਦਾ, ਸੱਚ ਦਾ ਰਸਤਾ ਜਿਹੜਾ, ਇਹ ਐਵੇਂ ਨਹੀਂ ਮਿਲਦਾ। ਜੇ ਕਿਰਪਾ ਹੋਵੇ ਗੁਰੂ ਦੀ, ਕਿਰਪਾ ਹੋਵੇ ਪਰਮਾਤਮਾ ਦੀ, ਉਹਦੀ ਰਹਿਮਤ ਹੋ ਜਵੇ, ਤਾਂ ਕਹਿੰਦੇ ਕੋਈ ਵੱਡਭਾਗਾ ਹੈ, ਉਹ ਬਹੁਤ ਹੀ ਵੱਡੇ ਭਾਗਾਂ ਵਾਲਾ ਹੈ, ਉਹਦੇ ਕਰਮ ਬਹੁਤ ਚੰਗੇ ਹੈ, ਉਹ ਦੁਨੀਆ ਤੇ ਜਸ ਕੱਟ ਕੇ ਜਾਣਾ ਉਸਨੇ, ਇਹ ਉਸ ਨੂੰ ਮਿਲਦਾ ਹੈ।
ਕੋਟ ਜਨਮ ਕਿਲਵਿਖ ਨਾਸੇ, ਜਿਹੜੇ ਕਹਿੰਦੇ ਕਰੋੜਾਂ ਜਨਮਾਂ ਦੇ ਪਾਪ ਕੀਤੇ ਹੋਏ ਹੈ, ਉਹ ਸਾਰੇ ਹੀ ਖਤਮ ਹੋ ਗਏ ਜਦੋਂ ਸੰਤ ਦੀ ਕਿਰਪਾ ਹੋਈ, ਜਦੋਂ ਗੁਰੂ ਦੀ ਕਿਰਪਾ ਹੋਈ, ਜਦੋਂ ਪਰਮਾਤਮਾ ਨੇ ਕਿਰਪਾ ਕੀਤੀ। ਹਰ ਚਰਣੇ ਚਿੱਤ ਲਾਏ, ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਫਿਰ ਇਹ ਚਿੱਤ ਲੱਗ ਗਿਆ। ਕਿਉਂਕਿ ਇਹ ਜਿਹੜਾ ਚਿੱਤ ਹੈ ਤਾਂ ਹੀ ਲੱਗਣਾ, ਪੰਜਵੇਂ ਪਾਤਸ਼ਾਹ ਕਹਿੰਦੇ, ਜਦੋਂ ਉਹਦੀ ਕਿਰਪਾ ਹੋਵੇਗੀ। ਐਵੇਂ ਨਹੀਂ ਇਹ ਰਸਤੇ ਮਿਲ ਜਾਂਦੇ। ਇਸੇ ਕਰਕੇ ਉਹ ਕਹਿੰਦੇ ਜਿਹੜੀ ਭਗਤਾਂ ਦੀ ਚਾਲ ਹੈ ਉਹ ਬੜੀ ਨਿਰਾਲੀ ਹੁੰਦੀ ਹੈ। ਦੁਨੀਆ ਨੂੰ ਲੱਗਦਾ ਪਤਾ ਨਹੀਂ ਸਦਾਈ ਘੁੰਮਦੇ ਹੈ, ਉਹ ਸਦਾਈ ਨਹੀਂ ਹੁੰਦੇ। ਸਦਾਈ ਦੁਨੀਆ ਉਹਨਾਂ ਨੂੰ ਕਹਿ ਰਹੀ ਹੈ, ਪਰ ਉਹਨਾਂ ਦੀ ਰਮਜ ਜਿਹੜੀ ਹੈ ਉਹ ਇੰਨੀ ਉੱਚੀ ਹੈ, ਕਿਉਂਕਿ ਉਹ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੇ ਹੁੰਦੇ ਹੈ, ਉਹ ਦੁਨੀਆ ਦੇ ਰੰਗ ਦੇ ਵਿੱਚ ਨਹੀਂ ਰੰਗੇ ਹੋਏ ਹੁੰਦੇ। ਇਸੇ ਕਰਕੇ ਇਹ ਜਿਹੜੀ ਗੱਲ ਹੈ, ਤੀਜੇ ਪਾਤਸ਼ਾਹ ਰਾਮਕਲੀ ਰਾਗ ਦੇ ਵਿੱਚ ਭਗਤਾਂ ਦੇ ਬਾਰੇ ਚ ਕਹਿ ਰਹੇ ਹੈ, ਭਗਤਾਂ ਕੀ ਚਾਲ ਨਿਰਾਲੀ, ਚਾਲ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਇਹ ਜਿਹੜਾ ਮਾਰਗ ਹੈ ਫਕੀਰਾਂ ਦੀ ਗਾਖੜੀ ਦਾ, ਇਹ ਬੜਾ ਔਖਾ। ਬਿਖਮ ਮਾਰਗ ਚੱਲਣਾ ਬੜਾ ਔਖਾ ਕੰਮ ਹੈ। ਲਬ ਲੋਭ ਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਕੋਈ ਲੋਭ ਨਹੀਂ ਰੱਖਣਾ, ਕੋਈ ਲਾਲਚ ਨਹੀਂ ਰੱਖਣਾ, ਹੰਕਾਰ ਨਹੀਂ ਹੋਣਾ, ਇਹ ਸਾਰਾ ਕੁਝ ਤਜ ਦਿੰਦਾ, ਛੱਡ ਦਿੰਦਾ। ਤ੍ਰਿਸ਼ਨਾ ਬਹੁਤ ਨਾਹੀ ਬੋਲਣਾ, ਤ੍ਰਿਸ਼ਨਾ ਵੀ ਖਤਮ ਹੋ ਜਾਂਦੀ ਹੈ। ਤੇ ਉਹ ਫਿਰ ਬੋਲਦਾ ਵੀ ਨਹੀਂ ਜਿੱਥੇ ਲੋੜ ਹੋਵੇ ਉਹਨੂੰ, ਕਿਉਂਕਿ ਉਹਨੂੰ ਜੀਵਨ ਜੁਗਤੀ ਪਤਾ ਲੱਗ ਜਾਂਦੀ ਹੈ, ਕਿ ਜੀਵਨ ਦੀ ਜਾਂਚ ਪਤਾ ਲੱਗ ਜਾਂਦੀ ਹੈ। ਭਗਤਾਂ ਦੀ ਜਿਹੜੀ ਜੀਵਨ ਜਾਂਚ ਹੈ, ਇਸੇ ਕਰਕੇ ਦੁਨੀਆ ਦੇ ਉੱਤੇ ਭਗਤਾਂ ਦਾ ਦਰਜਾ ਜਿਹੜਾ ਸਭ ਤੋਂ ਉੱਤਮ ਹੈ। ਖੰਨਿਓ ਤਿੱਖੀ ਬਾਲੋਂ ਨਿੱਕੀ ਏਤ ਮਾਰਗ ਜਾਣਾ। ਇਹ ਜਿਹੜੀ ਮੰਜ਼ਿਲ ਹੈ ਇਹ ਤਾਂ ਕਹਿੰਦੇ ਬਹੁਤ ਔਖੀ ਹੈ, ਜਿਹੜੇ ਤਲਵਾਰ ਦੇ ਨੋਕ ਤੋਂ ਵੀ ਤਿੱਖੀ ਹੈ, ਧਾਰ ਤੋਂ ਵੀ ਤਿੱਖੀ ਹੈ। ਬਾਲੋਂ ਨਿੱਕੀ ਤੇ ਬਰੀਕ ਕਿੰਨੀ ਹੈ, ਬਾਲ ਤੋਂ ਵੀ ਜ਼ਿਆਦਾ ਬਰੀਕ ਹੈ। ਇਹ ਮਾਰਗ ਜਾਣਾ, ਇਹ ਜਿਹੜੀ ਮੰਜ਼ਿਲ ਹੈ, ਮਿਸਲ ਫਕੀਰਾਂ ਗਾਖੜੀ ਸੁ ਪਾਇਓ ਪੂਰ ਕਰਮ, ਇਹ ਉਹਨਾਂ ਨੂੰ ਮਿਲਦੀ ਹੈ। ਖੰਡੇ ਦੀ ਧਾਰ ਦੇ ਉੱਤੇ ਚੱਲਣਾ, ਇਹ ਮੰਜ਼ਿਲ ਜਿਹੜੀ ਹੈ ਭਗਤਾਂ ਦੀ ਬੜੀ ਔਖੀ ਹੈ। ਗੁਰ ਪ੍ਰਸਾਦੀ ਜਿਨ ਆਪ ਤਜਿਆ ਹਰ ਬਾਸ਼ਨਾ ਸਮਾਣੀ, ਕਹਿ ਨਾਨਕ ਚਾਲ ਭਗਤਾ ਜੁਗੋ ਜੁਗ ਨਿਰਾਲੀ। ਭਗਤਾਂ ਦੀ ਚਾਲ ਕਿਉਂ ਜੁਗੋ ਜੁਗ ਨਿਰਾਲੀ ਹੈ? ਕਿਉਂਕਿ ਉਹਨਾਂ ਨੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਲੋਭ ਮੋਹ ਹੰਕਾਰ ਨੂੰ ਤਜਿਆ ਹੁੰਦਾ, ਛੱਡ ਦਿੱਤਾ ਹੁੰਦਾ। ਕੋਈ ਉਹਨਾਂ ਨੂੰ ਵਾਸ਼ਨਾ ਨਹੀਂ ਦੁਨੀਆ ਦੀ ਰਹਿੰਦੀ। ਆਸ਼ਾ, ਤ੍ਰਿਸ਼ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਚੁਗਲੀ, ਜੋ ਵੀ ਹੈ ਬੇਕਾਰ, ਸਭ ਉਹਨਾਂ ਨੇ ਤਜੇ ਹੁੰਦੇ ਹੈ। ਇਸੇ ਕਰਕੇ ਜੁਗੋ ਜੁਗ ਭਗਤਾਂ ਦੀ ਚਾਲ ਨਿਰਾਲੀ ਹੈ। ਪੈਜ ਰੱਖਦਾ ਆਇਆ ਰਾਮ ਰਾਜੇ, ਹਮੇਸ਼ਾ ਭਗਤਾਂ ਦੀ ਪੈਜ ਉਸ ਪ੍ਰਮਾਤਮਾ ਨੇ ਰੱਖੀ ਹੈ। ਦੁਨੀਆ ਨਹੀਂ ਭਗਤਾਂ ਨੂੰ ਜੀਣ ਦਿੰਦੀ, ਲੇਕਿਨ ਉਹ ਆਪ ਸਹਾਈ ਹੁੰਦਾ। ਇਸੇ ਕਰਕੇ ਦੁਨੀਆ ਤੇ ਉਹਨਾਂ ਨੇ ਦੱਸਿਆ ਕਿ ਜਿਹੜੇ ਇਹ ਬਿਰਲੇ ਹੀ ਹੁੰਦੇ ਹੈ, ਜਿਨ੍ਹਾਂ ਨੇ ਉਸ ਪਰਮਾਤਮਾ ਦੇ ਨਾਮ ਨੂੰ ਸਿਮਰਿਆ, ਜਿਨ੍ਹਾਂ ਤੇ ਕਿਰਪਾ ਹੋਈ ਹੈ, ਉਹ ਬਿਰਲੇ ਹੁੰਦੇ ਹੈ। ਇਸੇ ਕਰਕੇ ਸਤਿਗੁਰ ਫਰੀਦ ਜੀ ਅਗਲੇ ਸ਼ਲੋਕ ਦੇ ਵਿੱਚ ਸਮਝਾ ਰਹੇ ਹੈ, ਪਹਿਲੇ ਪਹਿਰੇ ਫੁੱਲੜਾ ਫਲ ਵੀ ਪੱਛਾ ਰਾਤ, ਜੋ ਜਗਾਹਿਨ ਲਹਿਨ ਸੇ ਸਾਈਂ ਕੰਨੋਂ ਦਾਤ। ਪਹਿਲੇ ਪਹਿਰੇ ਕਹਿੰਦੇ ਉਸਨੇ ਪਰਮਾਤਮਾ ਦਾ ਨਾਮ ਸਿਮਰ ਕੇ ਸੌਂ ਗਿਆ, ਉਹਨੂੰ ਫੁੱਲ ਕਹਿੰਦੇ ਹੈ, ਉਹਨੂੰ ਫਲ ਕਹਿੰਦੇ ਹੈ। ਪਹਿਲੇ ਪਹਿਰੇ ਫੁੱਲੜਾ, ਸੌਰੀ, ਉਸ ਨੂੰ ਉਹਨਾਂ ਨੇ ਫੁੱਲ ਕਿਹਾ ਕਿ ਪਰਮਾਤਮਾ ਦਾ ਨਾਮ ਉਹ ਸਿਮਰ ਕੇ ਉਹਦਾ ਸ਼ੁਕਰਾਨਾ ਕਰਕੇ ਉਹ ਸੌਂ ਗਿਆ। ਸਵੇਰੇ ਅੰਮ੍ਰਿਤ ਵੇਲੇ ਉੱਠਿਆ, ਫਿਰ ਸਿਮਰਨ ਕੀਤਾ, ਨਾਮ ਦੇ ਵਿੱਚ ਜੁੜਿਆ, ਉਹ ਫਿਰ ਫਲ ਦਾ ਕੰਮ ਕਰਦਾ। ਜਿਹੜਾ ਫੁੱਲ ਸੀ ਉਹ ਫਲ ਦੇ ਵਿੱਚ ਬਦਲ ਗਿਆ। ਜੋ ਜਗਾਇਨ ਲਹਿਨ ਸੇ, ਕਹਿੰਦੇ ਜਿਹੜੇ ਜਾਗਣਗੇ, ਸਮੇਂ ਦੀ ਕਦਰ ਪਾਉਣਗੇ, ਉਹਨਾਂ ਨੂੰ ਹੀ ਉਹ ਫਲ ਮਿਲਣਾ। ਸਾਈਂ ਕੰਨੋਂ ਦਾਤ, ਉਹ ਉਸ ਪਰਮਾਤਮਾ ਦੇ ਪਾਸੋਂ ਇਹ ਦਾਤ ਨੂੰ ਲੈ ਸਕਦੇ। ਪਰ ਇਹ ਨਹੀਂ ਕਿ ਅੰਮ੍ਰਿਤ ਵੇਲਾ ਹੀ ਭੁੱਲ ਜਾਵੇ, ਪਰ ਬਾਣੀ ਜਿਹੜੀ ਹੈ ਉਹ ਕਹਿੰਦੀ ਹਰ ਸਮੇਂ। ਸਤਿਗੁਰ ਫਰੀਦ ਮਹਾਰਾਜ ਜੀ ਰਾਤ ਦੀ ਗੱਲ ਕਰ ਰਹੇ ਹੈ, ਪਰ ਬਾਣੀ ਕਹਿੰਦੀ ਹੈ, ਪੰਜਵੇਂ ਪਾਤਸ਼ਾਹ ਕਹਿ ਰਹੇ ਹੈ ਕਿ ਇਹ ਤਾਂ ਕਿਸੇ ਸਮੇਂ ਵੀ ਤੈਨੂੰ ਮਿਲ ਸਕਦਾ। ਕਹਿੰਦੇ ਸਭੇ ਵਕਤ ਸਭੇ ਕਰ ਵੇਲਾ, ਖਾਲਕ ਯਾਦ ਦਿਲੇ ਮੈਂ ਮੌਲਾ। ਤਸਬੀਹ ਯਾਦ ਕਰੋ ਦਸ ਮਰਦਨ, ਸੁਨਤ ਸੀਲ ਬੰਦਾਨ ਬਰਾ। ਕਹਿੰਦੇ ਸਾਰੇ ਵੇਲੇ ਇੱਕੋ ਜਿਹੇ, ਉਸ ਨੂੰ ਤੂੰ ਦਿਲ ਦੇ ਵਿੱਚ ਯਾਦ ਤਾਂ ਕਰ, ਉਹ ਤਾਂ ਹਰ ਟਾਈਮ। ਪਰ ਇੱਥੇ ਸਤਿਗੁਰ ਫਰੀਦ ਮਹਾਰਾਜ ਜੀ ਦਾ ਜਿਹੜਾ ਇਸ਼ਾਰਾ ਹੈ ਉਹ ਹੈ ਕਿ ਅੰਮ੍ਰਿਤ ਵੇਲੇ ਬਹੁਤ ਸ਼ਾਂਤ ਮਾਹੌਲ ਹੁੰਦਾ, ਸ਼ਾਂਤ ਮਾਹੌਲ ਦੇ ਵਿੱਚ ਮਨ ਟਿਕ ਸਕਦਾ। ਜੇਕਰ ਦੁਨੀਆ ਦੀ ਚੈਂ ਚੈਂ ਪੈ ਪੈ ਹੈ ਤੇ ਮਨ ਟਿਕਦਾ ਨਹੀਂ। ਪਰ ਜਿਨ੍ਹਾਂ ਦਾ ਲੱਗ ਗਿਆ ਯਾਰ ਦੇ ਨਾਲ, ਫਿਰ ਉਹਨਾਂ ਨੂੰ ਪੈ ਪੈ ਟੈਂ ਟੈਂ ਕੁਛ ਨਹੀਂ ਕਹਿੰਦੀ। ਲੇਕਿਨ ਸ਼ੁਰੂਆਤ ਜਿਹੜੀ ਹੈ ਉਹ ਸ਼ਾਂਤ ਮਾਹੌਲ ਦੇ ਵਿੱਚ ਤੋਂ ਹੀ ਹੋਣੀ, ਕਿਉਂਕਿ ਇਕੱਲਾ ਪੈਣਾ ਹੈ, ਦੁਨੀਆ ਨੂੰ ਛੱਡ ਕੇ ਇਕੱਲਾ ਹੋਣਾ ਹੈ। ਇੱਕ ਘੜੀ ਭਾਵੇਂ ਹੋ, ਇੱਕ ਪਲ ਹੋ, ਲੇਕਿਨ ਇਕੱਲਾ ਹੋ, ਛੱਡ ਦੇ ਦੁਨੀਆ ਨੂੰ। ਸਤਿਗੁਰੂ ਫਰੀਦ ਮਹਾਰਾਜ ਜੀ ਦਾ ਵੀ ਇਸ਼ਾਰਾ ਹੈ। ਪਰ ਉਹ ਕਹਿੰਦੇ ਰਾਤ ਜ਼ਰੂਰੀ ਨਹੀਂ, ਪੰਜਵੇਂ ਪਾਤਸ਼ਾਹ ਕਹਿੰਦੇ ਸਭੇ ਵਕਤ ਜਿਹੜੇ ਇੱਕੋ ਜਿਹੇ ਹੈ। ਤਸਬੀਹ ਯਾਦ ਕਰੋ ਦਸ ਮਰਦਨ, ਸੁਨਤ ਸੀਲ ਬੰਦਾਨ ਬਰਾ। ਉਹ ਕਹਿੰਦੇ ਤਸਬੀਹ ਤੇਰੀ ਉਹ ਹੈ ਕਿ ਦਸੇ ਜਿਹੜੇ ਬੇਕਾਰ ਇੰਦਰੇ ਹੈ, ਜਿਹੜੇ ਇੰਦਰੇ ਉਹਨਾਂ ਵਿਕਾਰਾਂ ਦੇ ਵਿੱਚ ਲੱਗੇ ਹੋਏ ਹੈ, ਇਹਨਾਂ ਨੂੰ ਕਾਬੂ 'ਚ ਕਰ, ਇਹੀ ਤੇਰੀ ਤਸਬੀਹ ਹੈ। ਸੁਨਤ ਸੀਲ ਬੰਦਾਨ ਖਰਾ, ਤੇਰੇ ਵਿੱਚ ਨਿਮਰਤਾ ਆ ਜਾਵੇ, ਨਿਮਰਤਾ ਤੇਰੇ ਪੱਲੇ ਪੈ ਜਾਵੇ, ਇਹ ਸਭ ਤੋਂ ਵੱਡੇ ਤੇਰੇ ਸੁਨਤ ਦਾ ਕੰਮ ਹੈ। ਨਿਮਰਤਾ ਹੋਣੀ, ਮਿਠਾਸ ਹੋਣੀ, ਜਦੋਂ ਤੇਰੇ ਇਹ ਗੁਣ ਆ ਗਏ, ਸਾਰੇ ਵੇਲੇ ਇੱਕੋ ਜਿਹੇ, ਕੋਈ ਵੀ ਵੇਲਾ ਮਾੜਾ ਨਹੀਂ। ਇਸੇ ਕਰਕੇ ਫਿਰ ਉਹਨਾਂ ਨੇ ਪੰਜਵੇਂ ਪਾਤਸ਼ਾਹ ਨੇ ਕਿਹਾ, ਅੱਵਲ ਸਿਫਤ ਦੂਜੀ ਸਾਵਰੀ, ਤੀਜੇ ਹਲੀਮੀ ਚੌਥੇ ਖੈਰੀ, ਪੰਜਵੇਂ ਪੰਜੇ ਇਕਤ ਮਕਾਮੇ, ਇਹ ਪੰਜ ਵਕਤ ਤੇਰੇ ਅਪਰ ਅਪਰਾ। ਜੋ ਪੰਜ ਨਵਾਜ਼ਾਂ ਸਾਡੇ ਮੁਸਲਮਾਨ ਰਹਿਤ ਦੇ ਵਿੱਚ ਪੂਜੀਆਂ ਜਾਂਦੀਆਂ, ਉਹਨਾਂ ਦੇ ਬਾਰੇ ਚ ਪੰਜਵੇਂ ਪਾਤਸ਼ਾਹ ਰਾਗ ਮਾਰੂ ਚ ਕਹਿ ਰਹੇ ਹੈ, ਅੱਵਲ ਸਿਫਤ, ਸਵੇਰੇ ਉੱਠ ਕੇ ਉਸ ਪਰਮਾਤਮਾ ਦੀ ਸਿਫਤ ਕਰਨੀ ਹੈ। ਤੇ ਗੁਰੂ ਗ੍ਰੰਥ ਸਾਹਿਬ ਵੀ ਇਹੀ ਕਹਿ ਰਹੇ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਉਹਦੀਆਂ ਸਿਫਤ ਸਲਾਹਾਂ ਕਰ।
ਵਡਿਆਈਆਂ ਕਰ ਉਹਦੀਆਂ। ਤੇ ਮੁਸਲਮਾਨ ਭਰਾ ਵੀ ਇਹੋ ਹੀ ਕਹਿ ਰਹੇ ਆ, ਅੱਵਲ ਸਿਫਤ, ਸਵੇਰ ਦੀ ਨਵਾਜ਼ ਤੇਰੀ ਉਹਦੀ ਸਿਫਤ ਦੀ ਹੋਣੀ ਚਾਹੀਦੀ ਹੈ। ਦੂਜੀ ਸਾਬਰੀ, ਦੂਜੀ ਜਿਹੜੀ ਹੈ ਸੰਤੋਖ ਹੋਣਾ ਚਾਹੀਦਾ ਤੇਰੇ ਵਿੱਚ। ਜਦੋਂ ਤੇਰੀ ਦੂਜੀ ਨਵਾਜ਼ ਹੈ, ਤੈਨੂੰ ਉਹਦਾ ਸਬਰ ਸੰਤੋਖ ਹੋ ਜਾਣਾ ਚਾਹੀਦਾ ਵੀ ਜੋ ਵੀ ਮੇਰੇ ਪੱਲੇ ਹੈ ਤੇਰੀ ਦਿੱਤਾ ਹੋਇਆ, ਮੇਰਾ ਕੀ ਹੈ, ਮੇਰਾ ਤਾਂ ਤਨ ਵੀ ਹੈ ਨਹੀਂ, ਮੇਰੇ ਸਵਾਸ ਵੀ ਹੈ ਨਹੀਂ, ਮੇਰਾ ਹੈ ਕੀ ਹੈ, ਤੇਰਾ ਭੇਜਿਆ ਹੋਇਆ ਮੈਂ, ਤੇਰੀ ਐਡੀ ਕਿਰਪਾ ਹੈ ਕਿ ਤੂੰ ਮੈਨੂੰ ਸਭ ਕੁਝ ਦਿੱਤਾ ਹੋਇਆ। ਇਹ ਸਬਰ ਸੰਤੋਖ ਦੇ ਵਿੱਚ ਆ ਜਾ। ਤੀਜੇ ਹਲੇਮੀ, ਹਲੇਮੀ ਨਿਮਰਤਾ, ਤੀਜੀ ਨਵਾਜ਼ ਤੇਰੀ ਨਿਮਰਤਾ ਦੀ ਹੋਣੀ ਚਾਹੀਦੀ ਹੈ। ਚੌਥੇ ਖੈਰੀ, ਫਿਰ ਤੂੰ ਖੈਰ ਮੰਗ ਲੋਕਾਂ ਦੀ, ਸਭ ਦਾ ਭਲਾ ਮੰਗ, ਸਰਬੱਤ ਦਾ ਭਲਾ ਮੰਗ। ਇਹ ਚੌਥੀ ਨਵਾਜ਼ ਤੇਰੀ ਹੋਣੀ ਚਾਹੀਦੀ ਹੈ। ਪਹਿਲੇ ਦੇ ਵਿੱਚ ਸਿਫਤ ਕਰਨੀ ਹੈ, ਦੂਸਰੇ ਦੇ ਵਿੱਚ ਸਬਰ ਸੰਤੋਖ ਹੋਣਾ ਚਾਹੀਦਾ ਨਵਾਜ਼ ਦੇ ਵਿੱਚ, ਤੀਜੀ ਜਿਹੜੀ ਨਿਮਰਤਾ ਤੇਰੇ ਵਿੱਚ ਆ ਜਾਣੀ ਚਾਹੀਦੀ ਹੈ, ਔਰ ਚੌਥੀ ਜਿਹੜੀ ਨਵਾਜ਼ ਹੈ ਸਭ ਦਾ ਭਲਾ ਮੰਗਣ ਦੀ ਹੈ। ਕਹਿੰਦੇ ਪੰਜਵੇਂ ਪੰਜ ਇਕਤ ਮਕਾਮੇ, ਇਹ ਪੰਜ ਵਕਤ ਤੇਰੇ ਉੱਪਰ ਪਰਾ। ਤੇਰੇ ਪੰਜੇ ਚੋਰ ਜਿਹੜੇ ਕਾਬੂ ਹੋ ਜਾਣੇ ਚਾਹੀਦੇ ਹੈ, ਇੱਕੋ ਹੀ ਜਗ੍ਹਾ ਤੋਂ ਇਹਨਾਂ ਨੂੰ ਬਸ ਕਰ ਲੈ। ਉਸ ਪਰਮਾਤਮਾ ਦੇ ਦਰ ਤੇ ਤੇਰੀਆਂ ਨਵਾਜ਼ਾਂ ਜਿਹੜੀਆਂ ਤਾਂ ਲੱਗਣੀਆਂ ਜਦੋਂ ਇਹ ਪੰਜੇ ਚੋਰ ਤੇਰੇ ਬਸ ਹੋ ਗਏ। ਬਸ ਆਟੋਮੈਟਿਕਲੀ ਹੋ ਜਾਣੇ ਆ, ਕਿਉਂਕਿ ਸੰਤੋਖ ਦੇ ਵਿੱਚ ਚਲੇ ਗਏ, ਨਿਮਰਤਾ ਚਲੇ ਗਏ, ਉਸ ਪਰਮਾਤਮਾ ਦੀ ਸਿਫਤ ਸਲਾਹ ਚਲੇ ਗਏ, ਸਰਬੱਤ ਦਾ ਭਲਾ ਮੰਗਣ ਲੱਗ ਪਿਆ। ਜਦੋਂ ਮੋਹ ਮਾਇਆ ਹੀ ਖਤਮ ਹੋ ਗਈ ਤਾਂ ਫਿਰ ਪੰਜੇ ਚੋਰ ਵੀ ਖਤਮ ਹੋ ਜਾਂਦੇ, ਵਿਕਾਰ ਖਤਮ ਹੋ ਜਾਂਦੇ। ਇਹ ਸਭ ਤੋਂ ਵੱਡਾ ਜਿਹੜਾ ਤੇਰੇ ਤੇ ਬਹੁਤ ਵਧੀਆ ਜਿਹੜਾ ਸਮਾਂ ਹੋਊਗਾ ਜਦੋਂ ਤੈਨੂੰ ਇਹ ਨਵਾਜ਼ ਜਿਹੜੀ ਹੈ ਗੁਜ਼ਾਰਨ ਦਾ ਪਤਾ ਲੱਗ ਗਿਆ। ਇਹ ਨਹੀਂ ਕਿ ਦੁਨੀਆ ਨੂੰ ਦਿਖਾਉਣਾ ਹੈ, ਉੱਚੀ ਉੱਚੀ ਬਾਂਗਾਂ ਦੇਣੀਆਂ, ਕੰਕਰ ਪੱਥਰ ਜੋੜ ਕੇ ਮਸਜਿਦ ਲਈ ਬਣਾਏ, ਅਤਾਂ ਚੜ੍ਹ ਮੁੱਲਾ ਬਾਂਗ ਦੇ ਕਿ ਬਹਿਰਾ ਹੁਆ ਖੁਦਾਏ। ਸਤਿਗੁਰ ਫਰੀਦ ਕਬੀਰ ਮਹਾਰਾਜ ਜੀ ਕਹਿ ਰਹੇ ਹੈ, ਕਾਹਦੀਆਂ ਬਾਂਗਾਂ ਦੇ ਰਹੇ, ਕਿਹਨੂੰ ਸੁਣਾ ਰਿਹਾ? ਉਹ ਤਾਂ ਤੇਰੇ ਅੰਦਰ ਬੈਠਾ। ਉੱਚੀ ਉੱਚੀ ਬਾਂਗਾਂ ਕਿਸ ਨੂੰ ਮਾਰ ਰਿਹਾ, ਕਿਸ ਨੂੰ ਬੁਲਾ ਰਿਹਾ? ਉਹ ਤਾਂ ਤੇਰੇ ਅੰਦਰ ਬੈਠਾ। ਜਦੋਂ ਵੀ ਮਿਲਣਾ ਤੈਨੂੰ ਅੰਦਰੋਂ ਮਿਲਣਾ, ਕਿਉਂਕਿ ਉਹ ਤਾਂ ਬਾਹਰ ਹੈ ਹੀ ਨਹੀਂ ਕਿਤੇ, ਰੋਮ ਰੋਮ ਦੇ ਵਿੱਚ ਬੈਠਾ। ਇਸ ਕਰਕੇ ਇੱਥੇ ਉਹਨਾਂ ਨੇ ਬੇਲੇ ਦੀ ਜਿਹੜੀ ਬਾਤ ਕੀਤੀ, ਉਹਨੂੰ ਪੰਜਵੇਂ ਪਾਤਸ਼ਾਹ ਕਹਿੰਦੇ ਕਿ ਠੀਕ ਹੈ ਕਿ ਸਮੇਂ ਦੇ ਹਿਸਾਬ ਨਾਲ ਰਾਤ ਦਾ ਕਿਹਾ ਉਹਨਾਂ ਨੇ, ਲੇਕਿਨ ਇੱਥੇ ਜ਼ਿੰਦਗੀ ਦੇ ਨਾਲ ਵੀ ਉਹਨਾਂ ਨੇ ਰਿਲੇਟ ਕੀਤਾ ਹੈ ਸਤਿਗੁਰ ਫਰੀਦ ਮਹਾਰਾਜ ਨੇ ਕਿ ਜੇਕਰ ਤੂੰ ਪਹਿਲੇ ਪਹਿਰ ਦੇ ਵਿੱਚ ਜਦੋਂ ਤੂੰ ਦੁਨੀਆ ਤੇ ਆਇਆ, ਬਚਪਨ ਔਰ ਜਵਾਨੀ ਨੂੰ ਉਸ ਪਰਮਾਤਮਾ ਦੇ ਨਾਮ ਦੇ ਸਿਮਰਨ ਦੇ ਵਿੱਚ ਲਾ ਦਿੱਤਾ, ਤੇ ਫਿਰ ਤੈਨੂੰ ਫਲ ਇਹਦਾ ਜਿਹੜਾ ਮਿਲੂਗਾ, ਫਿਰ ਤੈਨੂੰ ਪਛਤਾਉਣਾ ਨਹੀਂ ਪਊਗਾ। ਜਦੋਂ ਤੂੰ ਜਾਊਂਗਾ ਦੁਨੀਆ ਤੇ, ਰਾਤ ਜਦੋਂ ਪੈਣੀ ਹੈ, ਰਾਤ ਦਾ ਮਤਲਬ ਤੇਰਾ ਜੀਵਨ ਜਦੋਂ ਖਤਮ ਹੋਣਾ, ਫਲ ਤੇਰੇ ਕੋਲ ਹੋਊਗਾ। ਇਹ ਨਾਮ ਦਾ ਫਲ ਤੇਰੇ ਨਾਲ ਜਾਣਾ, ਉਸ ਪਰਮਾਤਮਾ ਨੇ ਤੈਨੂੰ ਦੇਣਾ, ਉਹਦੀ ਕਿਰਪਾ ਦੇ ਨਾਲ ਮਿਲਣਾ।
ਇਹ ਜਿਹੜੇ ਜਾਗਦੇ ਹੈ, ਜਾਗਣ ਦਾ ਮਤਲਬ ਇੱਥੇ ਇਹ ਵੀ ਹੈ ਕਿ ਕਦੀ ਵੀ ਉਹਨੂੰ ਭੁੱਲਦੇ ਨਹੀਂ, ਇੱਕ ਛਿੰਨ ਵੀ ਉਹ ਉਹਨੂੰ ਭੁੱਲਦੇ ਨਹੀਂ। ਹਰ ਟਾਈਮ ਉਹਨਾਂ ਦੀ ਜਿਹੜੀ ਰਸਨਾ ਹੈ ਉਸ ਦਾ ਗੁਣਗਾਨ ਗਾ ਰਹੀ ਹੁੰਦੀ ਹੈ। ਹੱਥ ਕਾਰ ਵੱਲ ਮਨ ਯਾਰ ਵੱਲ। ਇਸ ਕਰਕੇ ਉਹਨਾਂ ਨੇ ਜਿਹੜੇ ਸਮੇਂ ਦੀ ਕਿਹਾ, ਸਮਾਂ ਹਰ ਸਮੇਂ ਉਸ ਪਰਮਾਤਮਾ ਜਿਹੜਾ ਨਾਲ ਹੈ, ਸਿਰਫ ਬੰਦਾ ਇੱਕ ਛਿੰਨ ਲਈ ਵੀ ਇਕੱਲਾ ਨਹੀਂ ਹੁੰਦਾ। ਉਹਨੂੰ ਲੱਗਦਾ ਕਿਤੇ ਮੈਂ ਇਕੱਲਾ ਹੋ ਗਿਆ ਤਾਂ ਕੀ ਹੋਊਗਾ। ਉਹ ਕਹਿੰਦਾ ਤੂੰ ਇੱਕ ਵਾਰੀ ਦੁਨੀਆ ਇੱਕ ਛਿੰਨ ਛੱਡ ਤਾਂ ਸਹੀ, ਮੈਂ ਤਾਂ ਤੇਰੇ ਨਾਲ ਹੀ ਬੈਠਾ। ਸੋ ਸਤਿਗੁਰ ਫਰੀਦ ਜੀ ਅੱਗੇ ਸਮਝਾ ਰਹੇ, ਦਾਤੀ ਸਾਬ ਸੰਧੀਆ ਕਿਆ ਚੱਲੇ ਤਿਸ ਨਾਲ, ਇੱਕ ਜਗੰਦੇ ਨਾ ਲਹਿਣ ਇੱਕ ਨਾ ਸੁੱਤਿਆ ਦੇ ਉਠਾਲ। ਇਹ ਸਭ ਦੀਆਂ ਦਾਤਾਂ ਕਹਿੰਦੇ ਉਸ ਪਰਮਾਤਮਾ ਦੀਆਂ, ਸਭ ਦੀਆਂ ਦਾਤਾਂ ਹੈ, ਸਭ ਹੱਥ ਵਡਿਆਈਆਂ। ਚੱਲੇ ਤਿਸ ਨਾਲ, ਜੋ ਵੀ ਪਰਮਾਤਮਾ ਦੇ ਰਿਹਾ ਤੇਰੇ ਨਾਲ ਕਹਿੰਦੇ ਕਿਆ ਜਾਣਾ, ਉਹਦਾ ਨਾਮ ਜਾਣਾ। ਕਿਆ ਚੱਲੇ ਤਿਸ ਨਾਲ, ਜਿੰਨੀਆਂ ਵੀ ਦਾਤਾਂ ਤੈਨੂੰ ਪਰਮਾਤਮਾ ਨੇ ਦਿੱਤੀਆਂ, ਤੂੰ ਕਿਤੇ ਉਹਦੇ ਸ਼ੁਕਰਾਨੇ ਦੇ ਵਿੱਚ ਉਹਦਾ ਨਾਮ ਤਾਂ ਜਪ। ਤੈਨੂੰ ਸਵਾਸਾਂ ਦੀ ਪੂੰਜੀ ਦਿੱਤੀ, ਕੰਨ ਦਿੱਤੇ, ਅੱਖਾਂ ਦਿੱਤੀਆਂ, ਨੱਕ ਦਿੱਤੇ, ਇਹ ਤਨ ਦਿੱਤਾ, ਪੈਰ ਦਿੱਤੇ, ਹੱਥ ਦਿੱਤੇ, ਪਰ ਇਹਨਾਂ ਨੂੰ ਤੂੰ ਉਹਦੀ ਸਿਫਤ ਸਲਾਹ ਦੇ ਵਿੱਚ ਨਹੀਂ ਲਾਇਆ ਤੇ ਨਾਲ ਨਹੀਂ ਫਿਰ ਤੇਰੇ ਜਾਣਾ ਕੁਛ ਵੀ ਉਹਦੇ ਨਾਮ ਤੋਂ ਬਿਨਾਂ। ਇੱਕ ਜਗੰਦੇ ਨਾ ਲਹਿਣ ਇੱਕ ਨਾ ਸੁੱਤਿਆਂ ਦੇ ਉਠਾਲ। ਕਹਿੰਦੇ ਜਿਵੇਂ ਪਹਿਲੇ ਸ਼ਲੋਕ ਦੇ ਵਿੱਚ ਸਤਿਗੁਰ ਫਰੀਦ ਜੀ ਕਹਿੰਦੇ ਸੀ, ਜੋ ਜਗਾਇਨ ਲਹਿਣ ਸੇ ਸਾਈਂ ਕੰਨੋਂ ਦਾਤ। ਕਹਿੰਦੇ ਇਹ ਵੀ ਜ਼ਰੂਰੀ ਨਹੀਂ ਕਿ ਜਾਗਦੇ ਹੋਣ, ਇੱਕ ਜਾਗ ਪਏ ਉੱਠ ਕੇ ਪਰ ਕੰਮੇ ਪੁੱਠਿਆਂ 'ਚ ਪੈ ਗਏ। ਜੋ ਜਾਗਨ ਲਹਿਣ ਸੇ ਪਹਿਲੇ ਸ਼ਬਦ ਸ਼ਲੋਕ 'ਚ ਕਹਿ ਰਹੇ ਹੈ, ਪਰ ਅਗਲੇ ਸ਼ਲੋਕ 'ਚੋਂ ਕਹਿ ਰਹੇ ਇਹ ਜ਼ਰੂਰੀ ਨਹੀਂ ਕਹਿੰਦੇ ਇੱਕ ਜਗੰਦੇ ਨਾ ਲਹਿਣ। ਕਹਿੰਦੇ ਜਿਹੜੇ ਜਾਗਦੇ ਉਹਨਾਂ ਨੂੰ ਜ਼ਰੂਰੀ ਨਹੀਂ ਕਿ ਮਿਲ ਜਾਊਗਾ, ਕਿਉਂਕਿ ਉਸ ਪਰਮਾਤਮਾ ਦੇ ਸਿਮਰਨ ਦੇ ਵਿੱਚ ਉਹ ਲੱਗੇ ਹੀ ਨਹੀਂ। ਇੱਕ ਨਾ ਸੁੱਤਿਆਂ ਦੇ ਉਠਾਲ, ਜਿਨ੍ਹਾਂ ਤੇ ਕਿਰਪਾ ਹੋਈ ਉਹਨਾਂ ਆਪ ਹੀ ਉਠਾਲ ਲੈਣਾ ਉਹਨਾਂ ਨੂੰ। ਗੁਰੂ ਦੀ ਕਿਰਪਾ ਚਾਹੀਦੀ ਹੈ। ਪਰਮਾਤਮਾ ਦੀ ਜਦੋਂ ਦਇਆ ਹੋਈ, ਮਿਹਰ ਹੋਈ, ਉਹਨਾਂ ਆਪੇ ਉਸ ਰਸਤੇ ਤੇ, ਉਸ ਮਾਰਗ ਤੇ ਚਲਾ ਦੇਣਾ। ਮਾਰਗ ਉਹਦੇ ਤੇ ਸੱਚ ਦਾ ਮਾਰਗ ਜਿਹੜਾ ਬਹੁਤ ਔਖਾ, ਕਿਉਂਕਿ ਇਹ ਜਿਹੜਾ ਮਾਰਗ ਹੈ ਇਹਨੂੰ ਚੱਲਣ ਲਈ ਇਸੇ ਕਰਕੇ ਉਹਨਾਂ ਨੇ ਕਿਹਾ ਮਿਸਲ ਫਕੀਰਾਂ ਗਾਖੜੀ। ਇਹ ਜਿਹੜਾ ਮਾਰਗ ਹੈ ਉਹਦੀ ਕਿਰਪਾ ਦੇ ਨਾਲ ਮਿਲਣਾ। ਅਗਲੇ ਸ਼ਲੋਕ ਚ ਸਤਿਗੁਰੂ ਸਮਝਾ ਰਹੇ, ਢੁੱਡੇਂਦੀਏ ਸੁਹਾਗ ਕੋ ਤੋ ਤਨ ਕਾਈ ਕੋਰ, ਜਿਨ੍ਹਾਂ ਨਾਉ ਸੁਹਾਗਣੀ ਤਿਨਾ ਚਾਕ ਨਾ ਹੋਰ। ਕਹਿੰਦੇ ਤੂੰ ਸੁਹਾਗ ਨੂੰ ਲੱਭ ਰਹੀ ਹੈ, ਪਰ ਤੇਰਾ ਤਨ ਤਾਂ ਕਿਸੇ ਹੋਰ ਪਾਸੇ ਹੈ, ਤੇਰਾ ਧਿਆਨ ਤਾਂ ਕਿਸੇ ਹੋਰ ਕੋਲ ਹੈ। ਲੱਭ ਤੂੰ ਸੁਹਾਗ ਨੂੰ ਰਹੀ ਹੈ, ਧਿਆਨ ਤੇਰਾ ਸੁਹਾਗ 'ਚ ਹੈ ਨਹੀਂਗਾ, ਉਹਨੂੰ ਤਾਂ ਤੂੰ ਯਾਦ ਹੀ ਨਹੀਂ ਕਰ ਰਹੀ। ਜਿਨ੍ਹਾਂ ਨਾਉ ਸੁਹਾਗਣੀ, ਜਿਨ੍ਹਾਂ ਨੇ ਕਹਿੰਦੇ ਉਸ ਪਰਮਾਤਮਾ ਨੂੰ ਭੁਲਾਇਆ ਨਹੀਂ ਇੱਕ ਛਿੰਨ ਵੀ, ਉਹਨਾਂ ਦਾ ਨਾਮ ਸੁਹਾਗਣੀ ਹੈ। ਕਿਉਂ? ਕਿਉਂਕਿ ਉਹਨਾਂ ਨੇ ਕਿਸੇ ਹੋਰ ਦੀ ਝਾਕ ਹੀ ਨਹੀਂ ਰੱਖੀ, ਦੁਨੀਆ ਨੂੰ ਛੱਡ ਦਿੱਤਾ, ਇੱਥੇ ਰਿਸ਼ਤੇ ਨਾਤੇ ਛੱਡ ਦਿੱਤੇ। ਇਸ ਕਰਕੇ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਬੰਧਨ ਬਣਾਏ ਉਹ ਹਾਰ ਕੇ ਚਲੇ ਗਏ, ਜਿਨ੍ਹਾਂ ਨੇ ਬੰਧਨ ਨਹੀਂ ਬਣਾਏ ਉਹ ਬਾਜੀ ਜਿੱਤ ਕੇ ਚਲੇ ਗਏ।
ਸੋ ਇਸੇ ਕਰਕੇ ਪਰਮਾਤਮਾ ਕਹਿ ਰਿਹਾ ਹੈ, ਗੁਰੂ ਉਸਦੇ ਮੁਰੀਦ ਫਕੀਰ ਸਾਰੇ ਕਹਿ ਰਹੇ ਕਿ ਇਹ ਦੁਨੀਆ ਝੂਠੀ ਹੈ, ਪਰ ਇਹ ਇੰਨੀ ਮਿੱਠੀ ਹੈ ਕਿਉਂਕਿ ਉਸ ਪਰਮਾਤਮਾ ਦੀ ਇਹ ਛਾਂ ਹੈ ਤੇ ਇਹਦੇ ਵਿੱਚ ਅਸੀਂ ਵੀ ਛਾਂ ਦਾ ਇੱਕ ਹਿੱਸਾ ਬਣ ਕੇ ਆਏ ਹਾਂ। ਸਾਨੂੰ ਮਿੱਠੀ ਬਹੁਤ ਲੱਗ ਰਹੀ ਹੈ, ਪਰ ਇਹਦਾ ਸਵਾਦ ਅਖੀਰ ਤੇ ਕੌੜਾ ਹੈ। ਨਾ ਧੀਆਂ ਪੁੱਤਰ ਨਾ ਜਾਇਦਾਦ ਕਿਸੇ ਕੰਮ ਨਹੀਂ ਆਉਂਦੀ। ਸੋ ਇਸੇ ਕਰਕੇ ਉਹਨਾਂ ਨੇ ਕਿਹਾ, ਜੇ ਸੁੱਖ ਦੇਹ ਤਾਂ ਤੁਝ ਹੀ ਅਰਾਧੀ, ਦੁੱਖ ਵੀ ਤੁਝੇ ਧਿਆਈ। ਜੇ ਭੁੱਖ ਦੇਹ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁੱਖ ਮਨਾਈ। ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਸੋਹੀ ਮਹੱਲੇ ਦੇ ਵਿੱਚ ਚੌਥੇ ਪਾਤਸ਼ਾਹ ਕਹਿ ਰਹੇ ਹੈ, ਜੇ ਸੁੱਖ ਦੇ ਤਾਂ ਤੁਝੇ ਅਰਾਧੀ। ਕਹਿੰਦੇ ਜੇ ਸੁੱਖ ਮੈਨੂੰ ਖੁਸ਼ੀ ਕੋਈ ਮਿਲਦੀ ਹੈ, ਸੁੱਖ ਹੈਗਾ, ਤਾਂ ਤੇਰਾ ਮੈਂ ਨਾਮ ਜਪਾਂ, ਨਾ ਕਿ ਮੈਂ ਇਹਨਾਂ ਦੁਨੀਆ ਦੇ ਵਿੱਚ ਮਸਤ ਹੋ ਜਾਵਾਂ ਕਿ ਮੈਨੂੰ ਤਾਂ ਬੜਾ ਸੁੱਖ ਹੈ। ਤੇਰਾ ਨਾਮ ਨਾ ਭੁੱਲੇ ਮੈਨੂੰ। ਦੁੱਖ ਵੀ ਤੁਝੇ ਧਿਆਈ, ਜਦੋਂ ਦੁੱਖ ਹੋਵੇ ਤਾਂ ਵੀ ਮੈਂ ਤੈਨੂੰ ਧਿਆਉਂਦਾ ਰਹਾਂ। ਮੈਨੂੰ ਸੁੱਖ ਤੇ ਦੁੱਖ ਜਿਹੜੇ ਇੱਕੋ ਜਿਹੇ ਹੋਣ, ਇਹ ਤੇਰੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦੇ। ਜੇ ਦੁੱਖ ਦੇ ਤਾਂ ਇਤ ਹੀ ਰਾਜਾ, ਜਿਸ ਵੀ ਤੂੰ ਅਵਸਥਾ ਦੇ ਵਿੱਚ ਰੱਖੂਗਾ। ਜੇ ਭੁੱਖ ਦੇ ਤਾਂ ਇਤ ਹੀ ਰਾਜਾ। ਕਹਿੰਦੇ ਇਹ ਵੀ ਤੇਰੀ ਦਾਤ ਹੈ, ਇਹ ਵੀ ਤੇਰੀ ਦਾਤ ਸਮਝ ਕੇ ਮੈਂ ਖੁਸ਼ ਰਹਾਂ। ਮੈਂ ਇਹ ਨਾ ਕਹਾਂ ਕਿ ਮੈਂ ਭੁੱਖਾ। ਦੁੱਖ ਵਿੱਚ ਸੁੱਖ ਮਨਾਈ, ਜੇ ਮੈਨੂੰ ਦੁੱਖ ਆਵੇ ਤਾਂ ਤੇਰਾ ਨਾਮ ਜਪਣ ਦੇ ਨਾਲ ਮੈਨੂੰ ਉਹ ਸੁੱਖ ਲੱਗੂਗਾ, ਕਿਉਂਕਿ ਦੁੱਖ ਦੇ ਵਿੱਚ ਪਰਮਾਤਮਾ ਯਾਦ ਆਉਂਦਾ, ਸੁੱਖ ਦੇ ਵਿੱਚ ਤਾਂ ਕੋਈ ਕਰਮਾਂ ਵਾਲਾ ਹੈ ਜਿਹਨੂੰ ਯਾਦ ਰਹਿ ਜਾਵੇ। ਦੁੱਖ ਵਿੱਚ ਜ਼ਰੂਰ ਯਾਦ ਆਉਂਦਾ, ਪਰ ਕਈ ਤਾਂ ਸੱਚੇ ਦਿਲੋਂ ਉਸ ਨੂੰ ਯਾਦ ਕਰਦੇ ਕਿ ਤੇਰਾ ਭਾਣਾ ਹੈ, ਕਈ ਉਲਾਂਭੇ ਦਿੰਦੇ ਕਿ ਹੈ ਹੀ ਨਹੀਂ, ਮੈਂ ਕਿਹੜਾ ਕਰਮ ਕਰ ਲਿਆ। ਕਰਮਾਂ ਤੋਂ ਬਿਨਾਂ ਕੋਈ ਚੀਜ਼ ਮਿਲਦੀ ਨਹੀਂ। ਇਸੇ ਕਰਕੇ ਉਹ ਪਹਿਲੇ 12 ਮਾਹਾਂ ਦੀਆਂ ਪੰਕਤੀਆਂ 'ਚ ਕਹਿ ਰਹੇ ਹੈ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਕਰਮਾਂ ਕਰਕੇ ਸਾਡਾ ਜੀਵਨ ਮਿਲਿਆ। ਇਸ ਜੀਵਨ ਦੇ ਵਿੱਚ ਅਸੀਂ ਬਾਜੀ ਜੇਕਰ ਜਿੱਤ ਕੇ ਜਾਣੀ ਹੈ ਤੇ ਅਗਲੀ ਪੰਕਤੀ ਦੇ ਵਿੱਚ ਸਮਝਾ ਰਹੇ, ਤਨ ਮਨ ਕਾਟ ਕਾਟ ਸਭ ਅਰਪੀ। ਇਹ ਕਹਿੰਦੇ ਤਨ ਤੇ ਮਨ ਨੂੰ ਟੁਕੜੇ ਕਰਦੇ ਉਨੀ ਦੇਰ ਤੱਕ ਕੱਟੀ ਚੱਲ ਜਿੰਨੀ ਦੇਰ ਤੱਕ ਕਿਰਪਾ ਨਹੀਂ ਹੋ ਜਾਂਦੀ। ਇਹ ਤਨ ਮਨ ਕਰਨਾ ਕੀ ਹੈ, ਵਿੱਚ ਅਗਨੀ ਆਪ ਜਲਾਈ, ਕੱਟ ਕੱਟ ਕੇ ਸੁੱਟਦੇ। ਇਹਦੀ ਲੋੜ ਨਹੀਂ, ਉਸ ਪਰਮਾਤਮਾ ਦੀ ਲੋੜ ਹੈ। ਇਹ ਤਾਂ ਦੁਨੀਆ ਦੇ ਉੱਤੇ ਉਸ ਦਾ ਨਾਮ ਜਪਣ ਲਈ ਸਾਨੂੰ ਤਨ ਮਿਲਿਆ, ਪਰ ਅਸੀਂ ਕਿਸੇ ਹੋਰ ਕੰਮਾਂ ਦੇ ਵਿੱਚ ਲਾ ਕੇ ਮਨ ਨੂੰ ਕਿਤੇ ਹੋਰ ਵਿਅਸਤ ਕਰਕੇ ਜੇਕਰ ਅਸੀਂ ਜੀਵਨ ਦੀ ਬਾਜੀ ਹਾਰ ਗਏ ਤਾਂ ਕੀ ਫਾਇਦਾ। ਇਸੇ ਕਰਕੇ ਗੁਰੂ ਮਹਾਰਾਜ ਜੀ ਕਹਿ ਰਹੇ, ਮਕੰਦ ਮਕੰਦ ਜਪੋ ਸੰਸਾਰ, ਬਿਨ ਮਕੰਦ ਤਨ ਹੋਏ ਆਹਾਰ। ਉਸ ਪਰਮਾਤਮਾ ਦੇ ਨਾਂ ਤੋਂ ਬਿਨਾਂ ਸਭ ਕੁਝ ਜਿਹੜਾ ਖਾ ਰਹੇ ਹਾਂ ਬੇਕਾਰ ਹੈ। ਸੋ ਆਓ ਗੁਰੂ ਮਹਾਰਾਜ ਦੇ ਸ਼ਲੋਕ ਤੋਂ ਸਿੱਖਿਆ ਲੈਂਦੇ ਹੋਏ ਉਸ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰੀਏ ਕਿ ਰਹਿੰਦੀ ਹੋਈ ਸਵਾਸਾਂ ਦੀ ਪੂੰਜੀ ਨੂੰ ਲੇਖੇ ਚ ਲਾਉਣ ਲਈ ਕਿਰਪਾ ਕਰੋ, ਆਪ ਸਮਾਂ ਬਖਸ਼ੋ। ਤੁਹਾਡੀ ਕਿਰਪਾ ਤੋਂ ਬਿਨਾਂ ਇਹ ਇਕੱਲੇ ਹੋਣ ਦਾ ਸਮਾਂ ਨਹੀਂ ਮਿਲਣਾ। ਜਦੋਂ ਤੁਹਾਡੀ ਕਿਰਪਾ ਹੋਵੇਗੀ, ਇਹ ਦੁਬਿਧਾ ਜਿਹੜੀ ਉਦੋਂ ਖਤਮ ਹੋਣੀ ਹੈ। ਜਿਨ੍ਹਾਂ ਨੇ ਦੁਬਿਧਾ ਨੂੰ ਖਤਮ ਕਰ ਲਿਆ, ਇੱਕ ਦਾ ਪਤਾ ਪਾ ਲਿਆ, ਉਹੀ ਬੇਗਮਪੁਰੇ ਦੇ ਵਾਸੀ ਬਣ ਗਏ। ਉਹਨਾਂ ਨੂੰ ਹੀ ਸੱਚਖੰਡ ਦਾ ਪਤਾ ਲੱਗਾ। ਤੇ ਤੁਹਾਡੀ ਕਿਰਪਾ ਹੋਵੇਗੀ, ਫਿਰ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਵੀ ਮਿਲ ਜਾਵੇਗਾ। ਸੋ ਇਹ ਅਰਦਾਸ ਅਰਜ਼ੋਈ ਬੇਨਤੀ ਕਰਦੇ ਹੋਏ ਗੁਰੂ ਮਹਾਰਾਜ ਦੇ ਚਰਨਾਂ 'ਚ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।